ਨਾ ਕਿ ਜਿੱਥੇ ਅਸੀਂ ਕੱਲ ਵੀਡੀਓ ਪਾਈ ਆ, ਉੱਥੇ ਹੁਣ ਵੀ ਤੁਸੀਂ ਚਲੇ ਜਾਓ। ਜਿੱਥੇ ਉਹ ਖੜੇ ਹੁਣ, ਅਸੀਂ ਉਹਦੇ ਤੇ ਗਰੰਟੀ ਦਿੱਤੀ ਨਹੀਂ। ਅਸੀਂ ਤਾਂ ਇਹ ਕਿਹਾ ਵਾ ਵੀ ਪਾਣੀ ਦੁਬਾਰਾ ਚਾਲੂ ਹੋ ਗਿਆ, ਜਿਹੜਾ ਅੱਪਰੋਂ ਤੋਂ ਆਉਂਦਾ ਵਾ। ਜਲੰਧਰ ਲੁਧਿਆਣੇ ਦੇ ਚੜ੍ਹਦੇ ਪਾਸੇ ਜਿਹੜੀਆਂ ਡੈਰੀਆਂ ਦਾ ਗੋਹਾ ਬੰਦ ਕਰਾਇਆ, ਸੱਤਰ ਐਮਐਲਡੀ ਪਾਣੀ ਜਿਹੜਾ ਨੱਬੇ ਐਮਐਲਡੀ ਉਹ ਬੰਦ ਕਰਾਇਆ। ਦੂਸਰੀਆਂ ਡੈਰੀਆਂ ਦੇ ਉੱਤੇ ਕੰਮ ਕਰ ਰਹੇ ਆ, ਉਹਦੀ ਸਫਾਈ ਕਰ ਰਹੇ ਆ। ਅਸੀਂ ਤਾਂ ਉੱਥੇ ਕਰ ਰਹੇ ਹਾਂ, ਘਾਟ ਬਣਾਏ ਆ। ਅਸੀਂ ਤਾਂ ਜਿੱਥੇ ਉਹ ਕਹੇ, ਅਸੀਂ ਤਾਂ ਕਹਿ ਹੀ ਨਹੀਂ ਰਹੇ, ਦਾਅਵਾ ਹੀ ਨਹੀਂ ਕਰ ਰਹੇ। ਜਿੱਦਣ ਅਸੀਂ ਦਾਅਵਾ ਕਰਾਂਗੇ ਫਿਰ ਇਹ ਕਹਿ ਸਕਦੇ। ਅੱਜ ਜਿੱਡੀ ਵਈ ਤੇ ਅਸੀਂ ਦਾਅਵਾ ਕਰਦੇ ਆ, ਜਾਣ ਇੱਥੇ ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ। ਹਾਂ, ਉਹਦਾ ਜਿੱਦਣ ਅਸੀਂ ਉਦੋਂ ਕਹਿ ਦਾਂਗੇ ਵੀ ਹੁਣ ਸਾਫ਼ ਆ, ਉਦੋਂ ਮਗਰੋਂ ਜਾ ਕੇ ਕੋਈ ਚੈੱਕ ਕਰ ਲਓ। ਅਸੀਂ ਤਾਂ ਅਜੇ ਕਹਿ ਹੀ ਨਹੀਂ ਰਹੇ, ਅਸੀਂ ਤਾਂ ਸਾਫ਼ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਹੈ। ਗੋਹਾ ਉਹਦੇ ਵਿੱਚ ਪੈਣਾ ਬੰਦ ਹੋਇਆ, ਉਹਨਾਂ ਨੂੰ ਦੋ ਮਹੀਨੇ ਉਹਨਾਂ ਦਾ ਗੋਹਾ ਅਸੀਂ ਚੱਕਦੇ ਰਹੇ ਹਾਂ ਵੀ ਤੁਸੀਂ ਵਿੱਚ ਨਾ ਪਾਓ, ਅਸੀਂ ਇਹਦਾ ਚੱਕਦੇ ਹਾਂ। ਪਿੰਡਾਂ ਦੇ ਵਿੱਚ ਅੱਠਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹਨਾਂ ਦੇ ਸੀਚੇਵਾਲ ਮਾਡਲ ਉੱਥੇ ਲਾਇਆ। ਉਹ ਪਾਣੀ ਜਿਹੜਾ ਪਿੱਛੋਂ ਅੱਗੇ ਛੱਡਦੇ ਵੀ ਸੀ ਤੇ ਗੋਹਾ ਪੰਜ ਪੰਜ ਫੁੱਟ ਵਿੱਚ ਸੀ, ਉਹ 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 ਸਾਫ਼ ਹੀ ਨਹੀਂ ਹੁੰਦਾ ਸੀ। ਹੁਣ ਉਹ ਸਾਰਾ ਥੱਲੋਂ ਰੇਤਾ ਨਿਕਲ ਆਈ ਹੈ ਤੇ ਜਿਹੜਾ ਹੈ ਵਿਸਾਖੀ ਦੇ ਉੱਤੇ ਪਿੰਡ ਜਿਹੜਾ ਹੈਗਾ ਧੂਗੜੀ, ਉੱਥੇ ਜਿਹੜਾ ਹੈਗਾ ਜਿਹੜਾ ਉਧਰ ਨੂੰ ਅਖੰਡ ਪਾਠ ਵੀ ਹੋਣਾ, ਸੰਗਤਾਂ ਉੱਥੇ ਇਸ਼ਨਾਨ ਵੀ ਕਰਨੀ ਆ। ਉੱਥੇ ਫਿਰ ਆ ਕੇ ਦੇਖ ਲਓ, ਜਿੱਥੇ ਅਸੀਂ ਕਿਹਾ ਅਸੀਂ ਉੱਥੇ ਹੁਣ ਵੀ ਜ਼ਿੰਮੇਵਾਰ ਆ।